ਪੀਬੀ ਛੱਬੀ ਨਿਊਜ਼ ਤੇ ਤੁਹਾਨੂੰ ਖੰਨੇ ਸ਼ਹਿਰ ਦੀ ਮੈਂ ਰਿਚ ਖਬਰ ਦਿਖਾ ਰਿਹਾ, ਜਿਵੇਂ ਕਿ ਪੰਜਾਬ ਦੇ ਵਿੱਚ ਵੱਖ-ਵੱਖ ਪੰਜਾਬ ਸਰਕਾਰ ਦਾ ਪੀਲਾ ਪੰਜਾ ਚੱਲਦਾ ਆਪਾਂ ਨੂੰ ਵੱਖ-ਵੱਖ ਸ਼ਹਿਰਾਂ 'ਚ, ਵੱਖ-ਵੱਖ ਕਸਬਿਆਂ 'ਚ, ਵੱਖ-ਵੱਖ ਪਿੰਡਾਂ 'ਚ ਨਜ਼ਰ ਆਉਂਦਾ। ਨਸ਼ਾ ਤਸਕਰਾਂ ਦੀਆਂ ਨਜਾਇਜ਼ ਨਸ਼ਾ ਵੇਚ ਕੇ ਬਣਾਈਆਂ ਹੋਈਆਂ ਪ੍ਰਾਪਰਟੀਆਂ ਤੇ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ। ਇਸੇ ਤਰ੍ਹਾਂ ਹੀ ਖੰਨੇ ਦੇ ਵਿੱਚ ਕਰਤਾਰ ਨਗਰ ਵਾਰਡ ਨੰਬਰ ਅਠਾਰਾਂ ਦੇ ਵਿੱਚ ਵੀ ਨਸ਼ਾ ਤਸਕਰਾਂ ਦੇ ਘਰਾਂ ਤੇ ਪੀਲਾ ਪੰਜਾ ਚੱਲ ਰਿਹਾ ਸਰਕਾਰ ਦਾ। ਖੰਨਾ ਪੁਲਿਸ ਨੇ ਬਹੁਤ ਵੱਡੀ ਕਾਰਵਾਈ ਕੀਤੀ ਹੈ। ਮਾਨਯੋਗ ਐਸਐਸਪੀ ਜੋਤੀ ਯਾਦਵ ਜੀ, ਐਸਐਚਓ ਹਰਦੀਪ ਸਿੰਘ ਅਤੇ ਹੋਰ ਵੀ ਐਸਪੀਡੀ ਸਾਹਿਬ ਔਰ ਸਾਰੇ ਹੀ ਪੰਜਾਬ ਪੁਲਿਸ ਵਾਲੇ ਔਰ ਨਗਰ ਕੌਂਸਲਰ ਤੋਂ ਵੀ ਈਓ ਸਾਹਿਬ, ਪ੍ਰਧਾਨ ਸਾਹਿਬ, ਕਰਮਚਾਰੀ, ਨਗਰ ਕੌਂਸਲ ਦੀ ਟੀਮ ਵੀ ਇੱਥੇ ਮੌਜੂਦ ਹੈ। ਇਸ ਵਕਤ ਅਸੀਂ ਵੀ ਮੌਜੂਦ ਹਾਂ। ਤਮਾਮ web media, electronic media, print media ਵੀ ਮੌਜੂਦ ਹੈ। ਇਹ ਬਹੁਤ ਵੱਡੀ ਕਾਰਵਾਈ ਪੰਜਾਬ ਪੁਲਿਸ ਨੇ ਬਹੁਤ ਵੱਡਾ ਇਹ ਕਦਮ ਚੱਕਿਆ, ਜਿਵੇਂ ਕਿ ਸਟੈਪ ਬਾਈ ਸਟੈਪ ਮੌਜੂਦਾ ਭਗਵੰਤ ਮਾਨ ਸਰਕਾਰ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚੋਂ, ਵੱਖ-ਵੱਖ ਕਸਬਿਆਂ ਦੇ ਵਿੱਚੋਂ ਨਜਾਇਜ਼ ਬਣਾਈਆਂ ਹੋਈਆਂ ਨਸ਼ਾ ਤਸਕਰਾਂ ਦੀਆਂ ਕੁੜਕ ਕਰ ਰਹੀ ਹੈ ਪ੍ਰਾਪਰਟੀਆਂ ਨੂੰ। ਪੀਬੀ ਛੱਬੀ ਨਿਊਜ਼ ਤੇ ਹਰ ਅਪਡੇਟ ਤੁਹਾਡੇ ਸਨਮੁਖ ਹਾਜ਼ਰ ਕਰਦਾ ਸਰਬਜੀਤ ਸਿੰਘ। ਆਪਣੇ ਕਮੈਂਟਾਂ ਦੇ ਰੂਪ ਦੇ ਵਿੱਚ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਿਓ, ਲਾਈਕ, ਸ਼ੇਅਰ ਤੇ ਕਮੈਂਟਸ ਕਰ ਦਿਓ। ਯੁੱਧ ਨਸ਼ਾ ਵਿਰੁੱਧ ਜੋ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ, ਲਗਾਤਾਰ ਬਾਈ ਵੱਖ-ਵੱਖ ਪੰਜਾਬ ਦੇ ਵਿੱਚੋਂ ਜਿਹੜੇ ਕਿ ਨਸ਼ਾ ਤਸਕਰਾਂ ਨੇ ਨਸ਼ਾ ਵੇਚ ਕੇ ਨਜਾਇਜ਼ ਆਪਣੀਆਂ ਪ੍ਰਾਪਰਟੀਆਂ ਬਣਾਈਆਂ, ਉਹਨਾਂ ਤੇ ਬੜੀ ਸਖਤ ਹਦਾਇਤਾਂ ਦੇ ਨਾਲ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਖੰਨਾ ਪੁਲਿਸ ਨੇ ਵੀ ਖੰਨੇ ਸ਼ਹਿਰ ਦੇ ਵਿੱਚ, ਕਰਤਾਰ ਨਗਰ ਦੇ ਵਿੱਚ ਵੀ ਵੱਖ-ਵੱਖ ਮੁਹੱਲਿਆਂ ਦੇ ਵਿੱਚ, ਵੱਖ-ਵੱਖ ਏਰੀਏ ਦੇ ਵਿੱਚ ਜਾ ਕੇ ਨਜਾਇਜ਼ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਤੇ ਕਿਸ ਤਰ੍ਹਾਂ ਦਾ ਪੀਲਾ ਪੰਜਾ ਚਲਾ ਕੇ ਔਰ ਬੜੀ ਵੱਡੀ ਸਫਲਤਾ
ਪ੍ਰਾਪਤ ਕੀਤੀ ਮਾਨਯੋਗ ਖੰਨਾ ਪੁਲਿਸ ਨੇ।
ਤੇ ਅਸੀਂ ਸੋਚਿਆ ਸੀ ਸਾਡੇ ਬ- ਬੱਚਿਆਂ ਦਾ ਭਵਿੱਖ ਚੰਗਾ ਹੋਊਗਾ, ਠੀਕ ਹੈ। ਬੇਨਜਾਇਜ਼ ਕੀਤੀ ਆ ਸਰ ਇਹਨਾਂ ਨੇ, ਧੱਕਾ ਕੀਤਾ ਸਾਡੇ ਨਾਲ, ਬਹੁਤ ਜ਼ਿਆਦਾ ਧੱਕਾ ਕੀਤਾ ਵਾ।
ਨੋਟਿਸ ਕੱਢਿਆ ਗਿਆ ਕਈ ਵਾਰ ਪਹਿਲਾਂ?
ਕੋਈ ਵਾ- ਕੋਈ ਨੋਟਿਸ ਨਹੀਂ ਮੇਰੇ ਹੱਥ 'ਚ ਆਇਆ ਹੈਗਾ, ਮੈਨੂੰ ਕੋਈ ਨੋਟਿਸ ਨਹੀਂ ਮਿਲਿਆ ਹੈਗਾ।
ਔਰ ਬਹੁਤ ਵੱਡਾ ਕਦਮ ਚੱਕਿਆ ਮਾਨਯੋਗ ਐਸਐਸਪੀ ਸਾਹਿਬ ਜੋਤੀ ਯਾਦਵ ਜੀ ਉਹਨਾਂ ਨੇ। ਪੀਲਾ ਪੰਜਾ ਚੱਲਦਾ ਹੋਇਆ, ਜੇ ਗੱਲ ਨਸ਼ਿਆਂ ਦੀ ਹੋਵੇ, ਨਸ਼ਿਆਂ ਯੁੱਧ ਪ੍ਰਤੀ ਹੋਵੇ, ਕਿਸੇ ਤਰ੍ਹਾਂ ਸਖਤ ਸਖਤ ਕਦਮ ਚੱਕੇ ਨੇ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਕੋਈ ਨੋਟਿਸ ਨਹੀਂ ਆ ਸਰ ਇਹਨਾਂ ਨੂੰ।
ਅਸੀਂ ਵੀ ਇਹਨਾਂ ਦੇ ਗਲੀ ਮਹੱਲੇ ਦੇ ਆ, ਇਹਨਾਂ ਨੂੰ ਕੋਈ ਨੋਟਿਸ ਵਗੈਰਾ ਨਹੀਂ ਆਇਆ।
ਅਸੀਂ ਜੇ ਰਹਿਣਾ ਹੁੰਦਾ, ਗਲਤ ਕੰਮ ਕਰਨਾ ਹੁੰਦਾ ਤੇ ਮੀਟ ਮਾਰਕੀਟ 'ਚ ਨਹੀਂ ਜਾਂਦੇ ਤੇ ਨਾ ਹੁੰਦੇ ਅਸੀਂ।
ਕੱਪੜੇ ਦਾ ਕੰਮ ਕਰਦੇ ਨੇ, ਇਹ ਨਜਾਇਜ਼ ਧੱਕਾ ਹੋ ਰਿਹਾ ਇਹਨਾਂ ਨਾਲ। ਤੁਹਾਨੂੰ ਕੋਈ ਨੋਟਿਸ ਵਗੈਰਾ ਆਇਆ ਦਿਖਾਓ, ਕੋਈ ਜੇ ਆਇਆ ਤਾਂ ਜਾਂ ਤੁਸੀਂ ਦੱਸੋ ਜੀ ਕਿਹਦੇ ਕੋਲ ਹੈ ਨੋਟਿਸ ਇਹਨਾਂ ਦਾ।
ਆ ਜਾਓ, ਆ ਜਾਓ, ਆਪਾਂ ਪਿੱਛੇ ਹੋ ਜਾਓ। ਲਓ, ਆਪਾਂ ਤੁਸੀਂ ਦੇਖ ਰਹੇ ਹੋ ਦੇ ਵਿੱਚ
ਆਹ ਦੇਖੋ ਸਰ,
ਆ ਐਨਓਸੀ ਵਗੈਰਾ ਸਾਰਾ ਕੁਝ ਇਹਨਾਂ ਕੋਲ ਡਾਕੂਮੈਂਟ, ਇਹਨਾਂ ਦੀ ਰਜਿਸਟਰੀ ਵਗੈਰਾ ਸਾਰਾ ਕੁਝ ਇਹਨਾਂ ਕੋਲ ਹੈ ਜੀ।
ਜਿਹੜੇ ਨੇ ਪੁਲਿਸ ਅਧਿਕਾਰੀ ਪਹੁੰਚੇ ਹੋਏ ਨੇ। ਸੋ ਨਗਰ ਕੌਂਸਲ ਵੱਲੋਂ ਜਿਹੜਾ ਹੈ।
ਇਹਨਾਂ ਦੇ ਸਾਰੀ ਰਜਿਸਟਰੀ ਰਜਿਸਟਰੀ ਇਹਨਾਂ ਦੇ ਸਾਰੇ ਡਾਕੂਮੈਂਟ ਬਣੇ ਹੋਏ ਨੇ, ਇਹਨਾਂ ਕੋਲ ਸਾਰੇ ਡਾਕੂਮੈਂਟ ਨੇ ਇਹਨਾਂ ਦੇ ਘਰ ਦੇ।
ਸਮਾਨ ਜਿਹਾ ਬਾਹਰ ਕਢਾਓ, ਟੁੱਟੂਗਾ।
ਅੱਜ ਅ, ਖੰਨਾ ਪੁਲਿਸ ਅ, ਤੇ ਅ, ਖੰਨਾ ਦੀ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਨਸ਼ੇ ਦਾ ਤਸਕਰ ਅ, ਵਿੱਕੀ ਸਨ ਆਫ ਬਿੱਟੂ, ਜੋ ਅ, ਮੀਟ ਮਾਰਕੀਟ 'ਚ ਦਾ ਰਹਿਣ ਵਾਲਾ ਹੈਗਾ, ਹਾਲ ਫਿਲਹਾਲ ਜੋ ਕਰਤਾਰ ਨਗਰ ਰਹਿ ਰਿਹਾ ਹੈਗਾ, ਉਹਦੇ ਇੱਕ ਇਲੀਗਲ ਕੰਸਟਰਕਸ਼ਨ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈਗੀ। ਆ ਜਿਹੜਾ ਅ, ਵਿੱਕੀ ਹੈਗਾ, ਹਾਲ ਫਿਲਹਾਲ ਅ, ਜੇਲ੍ਹ 'ਚ ਹੈਗਾ ਤੇ ਇਹਦੇ ਉੱਪਰ ਦੋ ਐਨਡੀਪੀਐਸ ਦੇ ਮੁਕੱਦਮੇ ਹੈ। ਇੱਕ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਡੇਢ ਕਿਲੋ ਆਈਸ ਤੇ ਇੱਕ ਕਿਲੋ ਅਫੀਮ ਇਹਦੇ ਕੋਲੋਂ ਬਰਾਮਦ ਹੋਈ ਸੀਗੀ। ਤੇ ਅੱਜ ਅ, ਜੋ ਇਹਦੀ ਇਲੀਗਲ ਕੰਸਟਰਕਸ਼ਨ ਹੈ, ਇਹਦੇ ਉੱਪਰ ਮਿਊਨਿਸਪੈਲਿਟੀ ਵੱਲੋਂ ਇੱਕ ਐਕਸ਼ਨ ਕੀਤਾ ਜਾ ਰਿਹਾ ਹੈਗਾ। ਖੰਨਾ ਪੁਲਿਸ ਇੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਪਹੁੰਚੀ ਹੋਈ ਹੈਗੀ ਤੇ ਅ, ਖੰਨਾ ਪੁਲਿਸ ਐਂਡ ਪੂਰਾ ਦਾ ਪੂਰਾ ਹੀ ਅ, ਜੋ ਐਡਮਿਨਿਸਟ੍ਰੇਸ਼ਨ ਹੈ, ਉਹਦਾ ਜੋ ਹੀ ਯੁੱਧ ਨਸ਼ੇ ਵਿਰੁੱਧ ਦੀ ਜੋ ਕਾਰਵਾਈ ਚੱਲ ਰਹੀ ਹੈਗੀ, ਬੀਤੇ ਮਾਰਚ ਤੋਂ ਲੈ ਕੇ ਹੁਣ ਤੱਕ ਬਹੁਤ ਜ਼ਿਆਦਾ ਵਧੀਆ ਕੰਮ ਰਿਹਾ ਹੈਗਾ। ਖੰਨਾ ਸਪੈਸ਼ਲੀ ਜ਼ਿਲ੍ਹੇ ਦੇ ਵਿੱਚ ਅਸੀਂ ਨੌ ਸੌ ਤੋਂ ਵੱਧ ਪੈਡਲਰਸ ਵਗੈਰਾ ਅ, ਹੁਣ ਤੱਕ ਫੜ ਲਏ ਹੈ ਤੇ ਅੱਗੇ ਵੀ ਇੱਦਾਂ ਦੀ ਕਾਰਵਾਈ ਚੱਲਦੀ ਰਹੇਗੀ। ਪਹਿਲਾਂ ਵੀ ਮੈਂ ਜਿਵੇਂ ਮੀਡੀਆ ਨੂੰ ਦੱਸਿਆ ਹੈਗਾ ਅ, ਕਿ ਲੀਗਲੀ ਅਸੀਂ ਮੀ- ਅ, ਜੋ ਨਸ਼ੇ ਦੇ ਤਸਕਰ ਹੈ, ਇਹਨਾਂ ਦੀ ਪ੍ਰਾਪਰਟੀਆਂ ਵਗੈਰਾ ਨੂੰ ਵੈਰੀਫਾਈ ਕਰਦੇ ਰਹਿੰਦੇ ਤੇ ਇੱਕ ਕਾਰਵਾਈ ਹੁੰਦੀ ਹੈ ਅਠਾਹਠ ਐਫ ਵਾਲੀ, ਜੋ ਐਨਡੀਪੀਐਸ ਐਕਟ ਦੇ ਅੰਦਰ ਹੁੰਦੀ ਹੈ, ਉਹਦਾ ਵੀ ਅਸੀਂ ਕਰਾਉਂਦੇ ਰਹਿੰਦੇ। ਤਾਂ ਇੱਦਾਂ ਦੀ ਅਸੀਂ ਪੰਦਰਾਂ ਕੇ ਤਕਰੀਬਨ ਪ੍ਰਾਪਰਟੀਆਂ ਫਰੀਜ਼ ਕਰਾ ਚੁੱਕੇ ਹਾਂ, ਜਿੱਥੇ ਇਸੀ ਪ੍ਰਕਿਰਿਆ ਦੇ ਵਿੱਚ ਜਦੋਂ ਅਸੀਂ ਅ, ਅ, ਜੋ ਪ੍ਰਾਪਰਟੀਆਂ ਇਹਨਾਂ ਨੂੰ ਵੈਰੀਫਾਈ ਕਰਾਉਂਦੇ, ਜੋ ਇਲੀਗਲ ਨਿਕਲਦੀ ਹੈ, ਉਹਦੇ ਉੱਪਰ ਫਿਰ ਐਫ ਆਈ ਆਰ, ਜੋ ਇੱਦਾਂ ਦਾ ਐਕਸ਼ਨ ਹੁੰਦਾ ਹੈਗਾ। ਤੋਂ ਅੱਗੇ ਵੀ ਅਗਰ ਕੋਈ ਇਲੀਗਲ ਕੰਸਟਰਕਸ਼ਨ ਇੱਦਾਂ ਦੀ ਮਿਲਦੀ ਹੈਗੀ ਜਿਹਦੇ ਉੱਪਰ ਐਕਸ਼ਨ ਹੋ ਸਕਦਾ, ਤਾਂ ਜ਼ਰੂਰ ਕੀਤਾ ਜਾਏਗਾ।
ਤੇ ਮੈਡਮ, ਜਿੱਦਾਂ ਇੱਥੇ ਗੱਲ ਸਾਹਮਣੇ ਆਈ ਹੈ, ਜਿਵੇਂ ਤੁਸੀਂ ਮੀਟ ਮਾਰਕੀਟ 'ਚ ਬਿਲਕੁਲ ਸ਼ਿਕੰਜਾ ਕੱਸਿਆ, ਤਾਂ ਇਹ ਉੱਥੋਂ ਮੂਵ ਹੋ ਕੇ ਆਪਣੀ ਪ੍ਰਾਪਰਟੀ ਬਣਾਉਣ ਜ਼ਮਾਨਤਾਂ ਦੇ ਲਈ, ਇਹ ਇਹਦੀ ਵੀ ਕੋਈ ਇਨਵੈਸਟੀਗੇਸ਼ਨ ਹੋਊਗੀ ਜੀ?
ਜੀ, ਉਹ ਚੱਲਦੇ ਰਹਿੰਦਾ ਹੈਗਾ। ਉਹੀ ਮੈਂ ਕਹਿ ਰਹੀ ਹੂੰ ਕਿ ਇਹ ਪਹਿਲਾਂ ਮੀਟ ਮਾਰਕੀਟ ਰਹਿੰਦੇ ਸੀਗੇ, ਹੁਣ ਇੱਥੇ ਸ਼ਿਫਟ ਹੋਏ ਹੈ ਤੇ ਇੱਦਾਂ ਦੇ ਹੋਰ ਵੀ ਬੰਦੇ ਹੈ, ਉਹਨਾਂ ਦੇ ਉੱਪਰ ਵੀ ਐਕਸ਼ਨ ਹੋਏਗਾ। ਤੇ ਅ, ਇਹਦੇ ਨਾਲ ਨਾਲ ਹੀ ਪੁਲਿਸ ਪੂਰੀ ਕੀ ਪੂਰੀ ਸਟ੍ਰੈਟਜੀ ਬਣਾ ਕੇ ਹੀ ਐਨਡੀਪੀਐਸ ਦੇ ਤਸਕਰਾਂ ਨੂੰ ਫੜਦੀ ਰਹਿੰਦੀ ਹੈਗੀ ਤੇ ਅੱਗੇ ਵੀ ਮੁਹਿੰਮ ਚੱਲਦੀ ਰਹੇਗੀ ਜੀ। ਧੰਨਵਾਦ ਜੀ, thank you ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੀਬੀ ਛੱਬੀ ਨਿਊਜ਼। ਸਾਡੀ ਕੋਸ਼ਿਸ਼ ਹੁੰਦੀ ਹੈ ਹਰ ਅਪਡੇਟ ਤੁਹਾਡੇ ਸਨਮੁਖ ਹਾਜ਼ਰ ਕਰਨ ਦੀ।
ਖੰਨੇ ਸ਼ਹਿਰ ਦੇ ਵਿੱਚ ਕਰਤਾਰ ਨਗਰ ਦੇ ਵਿੱਚ ਗੈਰ ਕਾਨੂੰਨੀ ਪ੍ਰਾਪਰਟੀ ਤੇ ਜੋ ਨਸ਼ੇ ਦੇ ਨਾਲ ਬਣਾਈ ਹੋਈ ਪ੍ਰਾਪਰਟੀ ਔਰ ਪੀਲਾ ਪੰਜਾ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਪੀਬੀ ਛੱਬੀ ਨਿਊਜ਼ ਤੇ ਸਾਂਝੀਆਂ ਕਰ ਰਹੇ ਹਾਂ। ਆਪਣੇ ਕਮੈਂਟਾਂ ਦੇ ਰੂਪ ਦੇ ਵਿੱਚ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਿਓ। ਜਿਵੇਂ ਕਿ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਨੇ ਨਸ਼ਾ ਵਿਰੁੱਧ ਯੁੱਧ ਚਲਾਇਆ ਹੋਇਆ ਹੈ, ਮਾਨਯੋਗ ਐਸਐਸਪੀ ਜੋਤੀ ਯਾਦਵ ਜੀ, ਹਰਦੀਪ ਸਿੰਘ ਜੀ ਐਸਐਚਓ, ਡੀਐਸਪੀ ਸਾਹਿਬ, ਸਾਰੇ ਹੀ ਪੰਜਾਬ ਪੁਲਿਸ ਵਾਲੇ, ਜਿੰਨੇ ਵੀ ਖੰਨੇ ਦੀ ਜ਼ਿਲ੍ਹੇ ਦੀ ਪੁਲਿਸ ਸਾਰੀ ਮੌਜੂਦ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਔਰ ਮੈਂ ਸਰਬਜੀਤ ਸਿੰਘ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਸੋ ਇੱਦਾਂ ਦੀਆਂ ਬਹੁਤ ਵੱਡੀਆਂ ਕਾਰਵਾਈਆਂ ਜੋਤੀ ਯਾਦਵ ਜੀ, ਮਾਨਯੋਗ ਪੰਜਾਬ ਪੁਲਿਸ ਜਿੰਨੇ ਵੀ ਕਰਮਚਾਰੀ, ਜਿੰਨੇ ਵੀ ਨਗਰ ਕੌਂਸਲਰ ਤੋਂ ਜਿੰਨੇ ਵੀ, ਜਿਵੇਂ ਈਓ ਸਾਹਿਬ, ਪ੍ਰਧਾਨ ਸਾਹਿਬ, ਸਾਰੇ ਕਰਮਚਾਰੀ, ਔਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।
ਨਸ਼ਾ ਤਸਕਰ ਅ, ਵਿੱਕੀ ਸਨ ਆਫ ਬਿੱਟੂ, ਉਹਦੇ ਇੱਕ ਇਲੀਗਲ ਕੰਸਟਰਕਸ਼ਨ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈਗੀ ਤੇ ਅ, ਜੋ ਵਿੱਕੀ ਸਨ ਆਫ ਬਿੱਟੂ ਹੈ, ਇਹਦੇ ਉੱਪਰ ਦੋ ਐਨਡੀਪੀਐਸ ਐਕਟ ਦੇ ਅੰਦਰ ਮੁਕੱਦਮੇ ਦਰਜ ਹੈ। ਇੱਕ ਮੁਕੱਦਮੇ ਦੇ ਵਿੱਚ ਇਹਦੇ ਕੋਲੋਂ ਇੱਕ ਕਮਰਸ਼ੀਅਲ ਰਿਕਵਰੀ ਆਫ ਆਈਸ, ਡੇਢ ਕਿਲੋ ਆਈਸ ਤੇ ਇੱਕ ਕਿਲੋ ਅਫੀਮ ਬਰਾਮਦ ਹੋਈ ਸੀਗੀ। ਤੇ ਹੁਣ ਇਹ ਅ, ਇੱਥੇ ਪਹਿਲਾਂ ਇਹ ਮੀਟ ਮਾਰਕੀਟ ਰਹਿੰਦਾ ਸੀਗਾ, ਹੁਣ ਇਹਨੇ ਕਰਤਾਰ ਨਗਰ ਦੇ ਵਿੱਚ ਇੱਕ ਇਲੀਗਲ ਕੰਸਟਰਕਸ਼ਨ ਕਰਕੇ ਆਪਣਾ ਘਰ ਬਣਾ ਰਿਹਾ ਸੀਗਾ। ਤੇ ਜਦੋਂ ਅਸੀਂ ਇਹਦੀ ਪ੍ਰਾਪਰਟੀ ਨੂੰ ਵੈਰੀਫਾਈ ਕਰਨ ਦੇ ਲਈ ਮਿਊਨਿਸਪੈਲਿਟੀ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਆ ਲੈਟਰਸ ਭੇਜੇ ਤੇ ਉਹਨਾਂ ਨੇ ਵੈਰੀਫਾਈ ਕੀਤਾ ਤੇ ਕੰਸਟਰਕਸ਼ਨ ਇਲੀਗਲ ਪਾਈ ਗਈ ਤੇ ਮਿਊਨਿਸਪੈਲਿਟੀ ਵੱਲੋਂ ਫਿਰ ਇਹਨੂੰ ਚਾਰ ਨੋਟਿਸਸ ਦਿੱਤੇ ਗਏ ਸੀਗੇ ਤੇ ਉਦੋਂ ਬਾਅਦ ਵੀ ਇਹਨੇ ਕੋਈ ਐਕਸ਼ਨ ਨਹੀਂ ਕੀਤਾ ਤੇ ਅੱਜ ਮਿਊਨਿਸਪੈਲਿਟੀ ਵੱਲੋਂ ਫਿਰ ਆ ਐਕਸ਼ਨ ਕੀਤਾ ਜਾ ਰਿਹਾ ਹੈਗਾ। ਖੰਨਾ ਪੁਲਿਸ ਇੱਥੇ ਆਪਣਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਪਹੁੰਚੀ ਹੋਈ ਹੈ। ਆ ਯੁੱਧ ਨਸ਼ਾ ਵਿਰੁੱਧ ਜੋ ਪੰਜਾਬ ਸਰਕਾਰ ਦੀ ਮੁਹਿੰਮ ਹੈ, ਉਹਦੇ ਅੰਦਰ ਇੱਕ ਅ, ਵੱਡਾ ਇੱਕ ਐਕਸ਼ਨ ਹੈਗਾ ਪੁਲਿਸ ਅ, ਤੇ ਐਡਮਿਨਿਸਟ੍ਰੇਸ਼ਨ ਵੱਲੋਂ ਤੇ ਇੱਦਾਂ ਦਾ ਹੀ ਜੋ ਨਸ਼ੇ ਦੇ ਤਸਕਰ ਹੈ, ਜੋ ਇੱਦਾਂ ਆਪਣੀ ਇਲੀਗਲ ਪ੍ਰਾਪਰਟੀਆਂ ਵਗੈਰਾ ਬਣਾਉਂਦੇ ਹੈ ਤੇ ਅੱਗੇ ਉਹਨਾਂ ਦੇ ਉੱਪਰ ਐਜ਼ ਪਰ ਲਾਅ ਐਕਸ਼ਨ ਹੁੰਦਾ ਰਹੇਗਾ।
ਮੈਡਮ, ਇੱਕ ਸਵਾਲ ਹੈ ਜੀ ਸਾਡੀ ਜਨਤਾ ਦਾ, ਕਹਿੰਦੇ ਵੀ ਬੜੇ ਮਗਰਮੱਛਾਂ ਦੀ ਜਿਹੜੀ ਪ੍ਰਾਪਰਟੀ ਨੂੰ ਹੱਥ ਨਹੀਂ ਪਾਇਆ ਜਾ ਰਿਹਾ ਹੈਗਾ, ਉਹਨਾਂ ਨੂੰ ਕਦ ਸਾਫ਼ ਕੀਤਾ ਜਾਊਗਾ?
ਨਹੀਂ ਜੀ, ਜਿਵੇਂ ਮੈਂ ਅ, ਪਹਿਲਾਂ ਵੀ ਤੁਹਾਨੂੰ ਇਸੀ ਲਈ ਦੱਸਦੀ ਰਹਿੰਦੀ ਹੂੰ ਕਿ ਐਨਡੀਪੀਐਸ ਐਕਟ ਦੇ ਅੰਦਰ ਅਠਾਹਠ ਐਫ ਇੱਕ ਸੈਕਸ਼ਨ ਹੁੰਦਾ ਹੈਗਾ ਤੇ ਉਹਦੇ ਅੰਦਰ ਅ, ਅਗਰ ਕਿਸੇ ਨੇ ਲੀਗਲ ਲੀਗਲ ਐਜ਼ ਇਨ ਕਿਸੇ ਨੇ ਬਾਈ ਕੀਤੀ ਹੈ ਪ੍ਰਾਪਰਟੀ ਤੇ ਅ, ਨਸ਼ੇ ਦੀ ਤਸਕਰੀ ਕਰਕੇ ਅ, ਅੱਗੇ ਪੈਸੇ ਨੂੰ ਵਰਤੋਂ ਕਰਕੇ ਉਹ ਕੀਤਾ ਹੈਗਾ, ਉਹਨੂੰ ਅਟੈਚ ਕੀਤਾ ਜਾਂਦਾ ਹੈ। ਇੱਦਾਂ ਦੀ ਪੰਦਰਾਂ ਕੇ ਤਕਰੀਬਨ ਪ੍ਰਾਪਰਟੀ ਖੰਨਾ ਪੁਲਿਸ ਵੱਲੋਂ ਅਟੈਚ ਹੋ ਚੁੱਕੀ ਇਸ ਇਸ ਸਾਲ ਦੇ ਵਿੱਚ ਤੇ ਜਿੱਥੇ ਕੰਸਟਰਕਸ਼ਨ ਇਲੀਗਲ ਹੈ, ਉਹਦੇ ਉੱਪਰ ਇੱਦਾਂ ਦਾ ਐਕਸ਼ਨ ਹੁੰਦਾ ਹੈਗਾ।
ਕਸ਼ਮੀਰ ਗਿਰੀ ਜਿਹੜੇ ਬਾਬੇ ਉਹਨਾਂ ਤੋਂ ਉਹ ਤਾਂ ਹੈ ਹੀ ਸਾਰੀ ਇਹੀ ਦੀ ਕੋਰਟ
ਤਾਂ ਉਹ ਵੀ ਸੈ- ਅ, ਦੇਖੀ ਉਹ ਵੀ ਅ, ਜੋ ਐਡਮਿਨਿਸਟ੍ਰੇਸ਼ਨ ਹੈ, ਉਹ ਨੋਟਿਸਸ ਦੇਣਗੇ ਤੇ ਉਹ ਕਾਰਵਾਈ ਹੁੰਦੀ। ਜਿਵੇਂ ਅ- ਅੱਜ ਵੀ ਇੱਥੇ ਇਹਨੂੰ ਚਾਰ ਨੋਟਿਸ ਦਿੱਤੇ ਗਏ ਸੀਗੇ ਅ, ਅਲੱਗ-ਅਲੱਗ ਟਾਈਮ ਤੋਂ, ਉਦੋਂ ਬਾਅਦ ਹੀ ਐਕਸ਼ਨ ਕੀਤਾ ਜਾ ਰਿਹਾ ਹੈਗਾ। ਤਾਂ ਜਿਵੇਂ ਨੋਟਿਸਸ ਦੀ ਅ, ਅਵਧੀ ਪੂਰੀ ਹੁੰਦੀ, ਉਦੋਂ ਬਾਅਦ ਐਕਸ਼ਨ ਉੱਥੇ ਵੀ ਹੋ ਸਕਦਾ।
मैम, एक कितने के और मामले में और कितने की कार्रवाई और जा रही है?
ਇੱਥੇ ਅ, ਕਿ ਅੱਗੇ ਵੀ ਅਸੀਂ ਅ, ਜਿਹਦੇ ਅ, ਸਾਡੇ ਡ- ਡ- ਜ਼ਿਲ੍ਹੇ ਦੇ ਜੋ ਤਸਕਰ ਹੈ, ਉਹਨਾਂ ਦੇ ਪ੍ਰਾਪਰਟੀਆਂ ਵਗੈਰਾ ਵੈਰੀਫਾਈ ਕਰਾਉਂਦੇ ਰਹਿੰਦੇ। ਜਿਵੇਂ ਹੀ ਕੋਈ ਇਲੀਗਲ ਕੰਸਟਰਕਸ਼ਨ ਮਿਲਦੀ ਹੈ, ਅੱਗੇ ਕਾਰਵਾਈਆਂ ਚੱਲਦੀ ਰਹਿਣਗੀਆਂ।